ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh attorney at law. ਸਾਰਿਆਂ ਤੋਂ ਇੰਪੋਰਟੈਂਟ ਖਬਰ ਹੈਗੀ ਯੂਗਾਂਡਾ ਬਾਰੇ ਕਿ ਪਿੱਛੇ ਅਸੀਂ ਇਹ ਖਬਰ ਦਿੱਤੀ ਸੀਗੀ ਕਿ ਅਮਰੀਕਨ ਜਿਹੜੀ ਸਰਕਾਰ ਹੈ, ਖਾਸ ਕਰਕੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਇਹਨਾਂ ਨੇ ਅਗਰੀਮੈਂਟ ਸਾਈਨ ਕੀਤੀਆਂ ਹੈਗੀਆਂ ਕਈ ਕੰਟਰੀਜ਼ ਦੇ ਨਾਲ, ਜਿਨ੍ਹਾਂ ਵਿੱਚੋਂ ਇੱਕ ਕੰਟਰੀ ਹੈ ਯੂਗਾਂਡਾ, ਤੇ ਉਹਨਾਂ ACA sign ਕੀਤੀ ਸੀ ਕਿ ਅਸਾਈਲਮ ਵਾਲੇ ਹੁਣ ਕੇਸ ਉੱਥੇ ਜਾ ਕੇ ਲਾਉਣਗੇ ਤੇ ਅਮਰੀਕਾ ਵਿੱਚ ਉਹਨਾਂ ਦਾ ਅਸਾਈਲਮ ਨਹੀਂ ਲੱਗੇਗਾ, ਉੱਥੇ ਜਾ ਕੇ ਪਰਸਿਊ ਕਰ ਸਕਦੇ ਆ। ਉਹਦੇ ਤਹਿਤ ਇਹਨਾਂ ਨੇ ਹੁਣ ਪਿਛਲੇ ਹਫਤੇ 10 ਦਿਨ ਤੋਂ ਬਹੁਤ ਜ਼ਿਆਦਾ ਮੋਸ਼ਨਸ ਫਾਈਲ ਕੀਤੀਆਂ ਕੋਰਟ ਦੇ ਵਿੱਚ ਅਸਾਈਲਮ ਕੇਸਾਂ 'ਚ, ਜਿਨ੍ਹਾਂ ਦੇ ਕੋਰਟ ਚੱਲਦੇ ਆ, ਕਿ ਇਹ ਜਿਹੜੇ ਕੇਸ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ, ਪ੍ਰੀ ਟਰਮੀਨੇਟ ਕੀਤਾ ਜਾਵੇ ਤੇ ਇਹਨਾਂ ਨੂੰ ਕਿਹਾ ਜਾਵੇ ਵੀ ਯੂਗਾਂਡਾ ਜਾ ਕੇ ਆਪਣੇ ਕੇਸ ਲਾਓ। ਅਸੀਂ ਉਹਨਾਂ ਦੀ ਵਿਰੋਧਤਾ ਕੀਤੀ, ਉਹਦੇ ਖਿਲਾਫ ਮੋਸ਼ਨਸ ਫਾਈਲ ਕੀਤੀਆਂ ਤੇ ਉਹ ਅਜੇ ਚੱਲ ਰਹੇ ਨੇ। ਕੁਝ ਜੱਜਾਂ ਨੇ ਉਹਨਾਂ ਦੇ ਹੱਕ 'ਚ ਵੀ ਫੈਸਲੇ ਕੀਤੇ, ਜਿਹੜੀਆਂ ਅਪੀਲਾਂ ਕੀਤੀਆਂ, ਪਰ ਉਹ ਫੈਸਲਾ ਹੁਣ ਸਰਕਾਰ ਨੇ ਵਾਪਸ ਲੈ ਲਿਆ। ਜਿਹੜੀ ਯੂਗਾਂਡਾ ਨੀਤੀ ਸੀ ਉਹ ਫਿਲਹਾਲ ਬੰਦ ਕਰ ਦਿੱਤੀ ਗਈ ਹੈ ਤੇ ਉਹਦੇ ਕਈ ਕਾਰਨ ਨੇ। ਇੱਕ ਕਾਰਨ ਤਾਂ ਇਹ ਹੈਗਾ ਕਿ ਯੂਗਾਂਡਾ ਨੇ ਹੀ ਕਿਹਾ ਵੀ ਅਸੀਂ ਸਿਰਫ ਅਫਰੀਕਾ ਤੋਂ ਬੰਦੇ ਲੈਣੇ ਚਾਹੁੰਦੇ ਹਾਂ ਤੇ ਏਸ਼ੀਆ ਜਾਂ ਇੰਡੀਆ ਤੋਂ ਨਹੀਂ ਲਵਾਂਗੇ। ਦੂਸਰਾ, ਸਰਕਾਰ ਨੇ ਦੇਖਿਆ ਕਿ ਅਪੀਲਾਂ ਦੇ ਵਿੱਚ ਇਹ ਕੇਸ ਜਿਹੜੇ ਹੈਗੇ ਆ ਇਹ ਟੈਕਲ ਉਹਨਾਂ ਕੋਲ ਨਹੀਂ ਹੋਣੇ, ਕਿਉਂਕਿ ਅਪੀਲ ਦੇ ਵਿੱਚ ਜਿਹੜਾ ਗਰਾਊਂਡ ਆ ਕਿ ਜਿਹੜਾ ਬੰਦਾ ਯੂਗਾਂਡੇ ਦਾ ਹੈ ਹੀ ਨਹੀਂ, ਨਾ ਉੱਥੇ ਜਾਣਾ ਚਾਹੁੰਦਾ, ਨਾ ਰਹਿਣਾ ਚਾਹੁੰਦਾ, ਨਾ ਹਾਲਾਤ ਦਾ ਪਤਾ, ਨਾ ਲੈਂਗੁਏਜ ਪਤਾ, ਉਹਨੂੰ ਤੁਸੀਂ ਕਿਵੇਂ ਫੋਰਸ ਕਰ ਸਕਦੇ ਹੋ? ਨਾਲੇ ਉੱਥੇ ਆਪ ਬੜੀਆਂ ਹਿਊਮਨ ਰਾਈਟ ਅਬਿਊਜ਼ਸ ਨੇ ਤੇ ਇਸ ਕਰਕੇ ਅਪੀਲਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਇਹ ਹਾਰ ਜਾਂਗੇ, ਕਿਉਂਕਿ ਇਹਨਾਂ ਸਾਰੇ ਕੇਸਾਂ 'ਚ ਅਪੀਲਾਂ ਹੋਣੀਆਂ ਸੀ। ਉਹਦੇ ਕਰਕੇ ਉਹ ਪਾਲਿਸੀ ਸਰਕਾਰ ਨੇ ਹੁਣ ਰਿਵਰਸ ਕਰ ਦਿੱਤੀ ਆ ਤੇ ਜਿਹੜੀਆਂ ਯੂਗਾਂਡਾ ਲਈ ਇਹਨਾਂ ਨੇ ਮੋਸ਼ਨਸ ਕੀਤੀਆਂ ਸੀ ਉਹ ਵਾਪਸ ਲੈ ਰਹੀਆਂ ਨੇ। ਸੋ ਵੱਡੀ ਰਾਹਤ ਹੈ ਅਸਾਈਲਮ ਵਾਲਿਆਂ ਲਈ ਕਿ ਜਿਹੜੀ ਯੂਗਾਂਡਾ ਵਾਲੀ ਜਿਹੜੀ ਉਹ ਨੀਤੀ ਸੀ ਉਹ ਵਾਪਸ ਹੋ ਗਈ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਗਾਂਹ ਨੂੰ ਕਿਸੇ ਹੋਰ ਕੰਟਰੀ ਦੇ ਨਾਲ ਇਹ ACA sign ਨਹੀਂ ਹੋਏਗਾ, ਜਿਨ੍ਹਾਂ ਨਾਲ ਹੋਰ ਸਾਈਨ ਹੋਏ ਨੇ ਉਹ ਲਾਗੂ ਨਹੀਂ ਹੋਣਗੇ। ਅਜੇ ਫਿਲਹਾਲ ਯੂਗਾਂਡਾ ਵਾਲਾ ਬੰਦ ਕੀਤਾ, ਹੁਣ ਦੇਖਦੇ ਹਾਂ ਅਗਲੇ ਸਾਲ ਇਹ ਸਰਕਾਰ ਕੀ ਕਰਦੀ ਹੈ, ਹੋ ਸਕਦਾ ਕਿਸੇ ਹੋਰ ਕੰਟਰੀ ਨਾਲ ਉਹ ਲਾਗੂ ਕਰ ਦੇਵੇ।